ਪਹਿਲਾਂ ਵੀ ਖੈਰ ਵੀ ਜਦੋਂ ਕੋਈ ਬੱਚਾ ਬਿਮਾਰ ਹੋ ਜਾਂਦਾ ਤਾਂ ਉਹ ਦੁਬਾਰੇ ਪੇਪਰ ਹੈ ਜਿਹੜਾ ਦੇ ਸਕਦਾ ਹੁੰਦਾ, ਕਿਉਂਕਿ ਉਹ ਇੱਕ ਮੈਡੀਕਲ ਲਾਉਣਾ ਹੈ ਜਾਂ ਜਿਹੜੇ ਰੂਲ ਰੈਗੂਲੇਸ਼ਨ ਬਣੀ ਆ ਉਹਨੂੰ ਜਦੋਂ ਉਹ ਫੋਲੋ ਕਰਦਾ। ਤੇ ਲੋੜ ਸੀਗੀ ਇਹਦੀ ਜਾਂ ਚੇਂਜ ਕਰਨ ਵਾਸਤੇ ਮੰਗ ਰੱਖੀ ਸੀ ਜਾਂ ਯੂਨੀਵਰਸਿਟੀ ਨੇ ਆਪ ਹੀ ਇਹਨੂੰ ਡਿਸਾਈਡ ਕੀਤਾ?
ਕਿਸੇ ਨਾ ਕਿਸੇ ਤਰੀਕੇ ਨਾਲ ਸਟੂਡੈਂਟਸ ਕੋਲੋਂ ਵੱਧ ਤੋਂ ਵੱਧ ਪੈਸਾ ਟਾਂਚਿਆ ਜਾਏ, ਹੈ ਨਾ, ਪੈਸਾ ਲਿਆ ਜਾਏ, ਇਕੱਠਾ ਕੀਤਾ ਜਾਏ। ਪਿਛਲੇ ਲੰਬੇ ਟਾਈਮ ਤੋਂ ਇਹੀ ਚੱਲਦਾ ਆਇਆ ਕਿ ਕੋਈ ਵੀ ਸਟੂਡੈਂਟ ਜਿਹੜਾ ਬਿਮਾਰ ਹੁੰਦਾ ਸੀ, ਆਪਣਾ ਮੈਡੀਕਲ ਸਬਮਿਟ ਕਰਾਉਂਦਾ ਸੀ ਤੇ ਸਪੈਸ਼ਲ ਚਾਂਸ ਦੇ ਵਿੱਚ ਐਗਜ਼ਾਮ ਤੋਂ 1-1.5 ਮੰਥ ਬਾਅਦ ਉਹਦੇ ਐਗਜ਼ਾਮ ਲੈ ਲਏ ਜਾਂਦੇ ਸੀ, ਉਹਨੂੰ ਕੋਈ ਦਿੱਕਤ ਨਹੀਂ ਹੁੰਦੀ ਸੀ। ਫਿਰ ਕੀ ਕੀਤਾ ਇਹਨਾਂ ਨੇ, ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਇੱਕ ਪ੍ਰੋਪੇਗੈਂਡਾ ਅਪਣਾਇਆ ਗਿਆ ਅਥਾਰਟੀ ਵੱਲੋਂ ਤੇ ਕੀਤਾ ਕੀ ਗਿਆ ਕਿ ਸਭ ਤੋਂ ਪਹਿਲਾਂ ਇਹ ਕਿਹਾ ਗਿਆ ਕਿ ਸਟੂਡੈਂਟ ਫੇਕ ਮੈਡੀਕਲ ਲਗਾਉਂਦੇ ਨੇ।
ਬਿਮਾਰ ਹੋਣ ਤੋਂ ਬਾਅਦ ਜੇ ਦੁਬਾਰੇ ਪੇਪਰ ਦੇਣਾ ਤਾਂ ਉਹਦੀ ਫੀਸ ਵੱਖਰੀ ਆਊਗੀ ਅਲੱਗ।
ਹਾਂਜੀ, ਇਹੀ ਗੱਲ ਹੈ ਨਾ ਕਿ ਜਦੋਂ ਮੈਂ ਕਿ ਕਿਸੇ ਵੀ ਸਟੂਡੈਂਟ ਨੇ ਪਹਿਲਾਂ ਫੀਸ ਜਿਹੜੀ ਭਰੀ ਹੋਈ ਆ ਉਹਦੇ ਵਿੱਚ ਜਾਂ ਆਪਣੇ ਪੇਪਰ ਦਿੱਤੇ ਨਹੀਂ, ਐਗਜ਼ਾਮ ਦਿੱਤੇ ਹੀ ਨਹੀਂ, ਹੈ ਨਾ, ਤਾਂ ਉਸ ਤੋਂ ਬਾਅਦ 'ਚ ਉਸ ਨੂੰ ਦੁਬਾਰਾ ਉਹੀ ਐਗਜ਼ਾਮ ਦੇਣ ਲਈ ਫੀਸ ਕਿਉਂ ਦੇਣੀ ਪਏਗੀ, ਹੈ ਨਾ? ਜਿਵੇਂ ਇਸ ਵਾਰੀ ਕੀ ਕੀਤਾ, 1800 ਤੋਂ ਲੈ ਕੇ ਸਿੱਧਾ 3200 ਫੀਸ ਕਰ ਦਿੱਤੀ ਗਈ। ਖੁਦ ਤਾਂ ਮੈਕਸ ਫੋਰਟਿਸ 'ਚ ਜਾ ਕੇ ਇਲਾਜ ਕਰਵਾਉਂਦੇ ਨੇ ਤੇ ਜਦੋਂ ਸਟੂਡੈਂਟਸ ਦੇ ਇਲਾਜ ਦੀ ਗੱਲ ਆਉਂਦੀ ਹੈ, ਉਦੋਂ ਕਹਿੰਦੇ ਨੇ ਕਿ ਸਾਨੂੰ ਮੈਡੀਕਲ ਸਰਕਾਰੀ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ। ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟਾਂ ਨੂੰ ਜਿਵੇਂ ਅਸੀਂ ਦੇਖਦੇ ਹਾਂ ਕਿ ਆਮ ਤੌਰ ਤੇ ਜਿਵੇਂ ਪਿੱਛੇ ਜੇ ਹੁਣ ਮੈਸ ਦੇ ਜਿਹੜੇ ਰੇਟ ਵਧੇ ਸੀਗੇ ਉਦੋਂ ਦੇਖਣ ਨੂੰ ਮਿਲੇ, ਤਾਂ ਹੁਣ 4 ਦਿਨ ਤੋਂ ਫੇਰ ਜਿਹੜੇ ਨੇ ਕਿ ਨੌਜਵਾਨ ਬੈਠੇ ਨੇ ਕਿ ਧਰਨੇ ਤੇ ਐਡਮਿਨ ਬਲਾਕ ਦੇ ਵਿੱਚ। ਮੰਗਾਂ ਇਹਨਾਂ ਦੀਆਂ ਜੇ ਦੇਖਿਆ ਜਾਵੇ ਐਗਜ਼ਾਮੀਨੇਸ਼ਨ ਦੇ ਨਾਲ ਜੁੜੀਆਂ ਹੋਈਆਂ ਨੇ, ਜਿਹਦੇ 'ਚ ਗੱਲ ਇਹ ਆ ਜਾਂਦੀ ਹੈ ਵੀ ਜਿਹੜੇ ਆਮ ਤੌਰ ਤੇ ਅਸੀਂ ਦੇਖਦੇ ਹਾਂ ਪਹਿਲਾਂ ਵੀ ਖੈਰ ਵੀ ਜਦੋਂ ਕੋਈ ਬੱਚਾ ਬਿਮਾਰ ਹੋ ਜਾਂਦਾ ਤਾਂ ਉਹ ਦੁਬਾਰੇ ਪੇਪਰ ਹੈ ਜਿਹੜਾ ਦੇ ਸਕਦਾ ਹੁੰਦਾ, ਕਿਉਂਕਿ ਉਹ ਇੱਕ ਮੈਡੀਕਲ ਲਾਉਣਾ ਹੈ ਜਾਂ ਜਿਹੜੇ ਰੂਲ ਰੈਗੂਲੇਸ਼ਨ ਬਣੀ ਆ ਉਹਨੂੰ ਜਦੋਂ ਉਹ ਫੋਲੋ ਕਰਦਾ। ਪਰ ਯੂਨੀਵਰਸਿਟੀ ਨੇ ਕਈ ਬਦਲਾਅ ਕਰੇ ਨੇ ਜਿਹੜੇ ਆਖਰਕਾਰ ਉਰੋਂ ਦੇ ਸਟੂਡੈਂਟ ਨੇ ਉਹਨਾਂ ਨੂੰ ਇਹ ਮਨਜ਼ੂਰ ਨਹੀਂ ਕਿ ਜਿਹੜਾ ਸਿਸਟਮ ਫੋਲੋ ਕਰ ਰਹੀ ਹੈ ਯੂਨੀਵਰਸਿਟੀ ਉਹਦੇ ਨਾਲ ਸਟੂਡੈਂਟਸ ਨੂੰ ਦਿੱਕਤਾਂ ਆਉਣਗੀਆਂ। ਤੇ ਇੱਕ ਬੜਾ ਬੱਝਿਆ ਜਿਹਾ ਸਿਸਟਮ ਹੈ ਵੀ ਤੁਸੀਂ ਜੇ ਬਿਮਾਰ ਵੀ ਹੁੰਦੇ ਹੋ ਤਾਂ ਆਖਰਕਾਰ ਤੁਸੀਂ ਇਲਾਜ ਕਿੱਥੇ ਕਰਾਓਗੇ? ਪ੍ਰਾਈਵੇਟ 'ਚ ਕਰਾ ਨਹੀਂ ਸਕਦੇ ਕਿਉਂਕਿ ਉੱਥੇ ਦਾ ਮੈਡੀਕਲ ਮੰਨਿਆ ਨਹੀਂ ਜਾਊਗਾ। ਅਰਸ਼, ਇਹਦੇ 'ਚ ਜੇ ਦੇਖੀਏ ਪਹਿਲਾਂ ਵਾਲਾ ਸਿਸਟਮ ਕੀ ਹੈ ਤੇ ਉਹਦੇ ਪੈਰਲਲ ਜਿਹੜਾ ਇਹ ਬਣਾਇਆ, ਤੇ ਲੋੜ ਸੀਗੀ ਇਹਦੀ ਜਾਂ ਚੇਂਜ ਕਰਨ ਵਾਸਤੇ ਮੰਗ ਰੱਖੀ ਸੀ ਜਾਂ ਯੂਨੀਵਰਸਿਟੀ ਨੇ ਆਪ ਹੀ ਇਹਨੂੰ ਡਿਸਾਈਡ ਕੀਤਾ?
ਦੇਖੋ, ਮਤਲਬ ਕਿ ਯੂਨੀਵਰਸਿਟੀ ਦਾ ਇੱਕ ਵਰਤਾਰਾ ਰਿਹਾ ਹਮੇਸ਼ਾ ਹੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਟੂਡੈਂਟਸ ਕੋਲੋਂ ਵੱਧ ਤੋਂ ਵੱਧ ਪੈਸਾ ਟਾਂਚਿਆ ਜਾਏ, ਹੈ ਨਾ, ਪੈਸਾ ਲਿਆ ਜਾਏ, ਇਕੱਠਾ ਕੀਤਾ ਜਾਏ, ਹੈ ਨਾ। ਉਹ ਮੈਨੂੰ ਨਹੀਂ ਲੱਗਦਾ ਵੀ ਕਦੇ ਵੀ ਇਹਦੀ ਕੋਈ ਜ਼ਰੂਰਤ ਸੀਗੀ, ਕਿਉਂਕਿ ਪਿਛਲੇ ਲੰਬੇ ਟਾਈਮ ਤੋਂ ਇਹੀ ਚੱਲਦਾ ਆਇਆ ਕਿ ਕੋਈ ਵੀ ਸਟੂਡੈਂਟ ਜਿਹੜਾ ਬਿਮਾਰ ਹੁੰਦਾ ਸੀ, ਆਪਣਾ ਮੈਡੀਕਲ ਸਬਮਿਟ ਕਰਾਉਂਦਾ ਸੀ ਤੇ ਸਪੈਸ਼ਲ ਚਾਂਸ ਦੇ ਵਿੱਚ ਐਗਜ਼ਾਮ ਤੋਂ 1-1.5 ਮੰਥ ਬਾਅਦ ਉਹਦੇ ਐਗਜ਼ਾਮ ਲੈ ਲਏ ਜਾਂਦੇ ਸੀ, ਉਹਨੂੰ ਕੋਈ ਦਿੱਕਤ ਨਹੀਂ ਹੁੰਦੀ ਸੀ। ਫਿਰ ਕੀ ਕੀਤਾ ਇਹਨਾਂ ਨੇ, ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਇੱਕ ਪ੍ਰੋਪੇਗੈਂਡਾ ਅਪਣਾਇਆ ਗਿਆ ਅਥਾਰਟੀ ਵੱਲੋਂ ਤੇ ਕੀਤਾ ਕੀ ਗਿਆ ਕਿ ਸਭ ਤੋਂ ਪਹਿਲਾਂ ਇਹ ਕਿਹਾ ਗਿਆ ਕਿ ਸਟੂਡੈਂਟ ਫੇਕ ਮੈਡੀਕਲ ਲਗਾਉਂਦੇ ਨੇ, ਠੀਕ ਹੈ। ਉਹਨੂੰ ਕਰਕੇ ਇਹਨਾਂ ਨੇ ਸਾਡੇ ਇੱਥੇ ਸੀਐਮਓ ਅਥਾਰਟੀ ਹੈ, ਸਾਡੇ ਯੂਨੀਵਰਸਿਟੀ ਦੇ ਵਿੱਚ ਹੀ ਡਿਸਪੈਂਸਰੀ ਹੈ, ਤਾਂ ਉੱਥੇ ਮੈਡੀਕਲ ਘੱਲਣੇ ਸਟਾਰਟ ਕਰ ਦਿੱਤੇ ਕਿ ਅਸੀਂ ਉੱਥੋਂ ਵੈਰੀਫਾਈ ਕਰਾਉਂਗੇ ਕਿ ਕਿੰਨੇ ਮੈਡੀਕਲ ਜੈਨੂਅਨ ਨੇ, ਕਿੰਨੇ ਨਹੀਂ ਹੈ।
ਤਾਂ ਇੱਕ ਤਾਂ ਉੱਥੇ ਇਹਨਾਂ ਨੇ ਇੱਕ ਨਿਸ਼ਾਨਾ ਲਾਇਆ, ਉੱਥੋਂ ਜਦੋਂ ਇਹਨਾਂ ਨੂੰ ਕੋਈ ਹੱਲ ਨਹੀਂ ਲੱਭਿਆ, ਸਾਰੇ ਮੈਡੀਕਲ ਜਿਵੇਂ ਮਤਲਬ ਕਿ ਜੈਨੂਅਨ ਨਿਕਲੇ, ਹੈ ਨਾ, ਉਸ ਤੋਂ ਬਾਅਦ 'ਚ ਇਹਨਾਂ ਨੇ ਇੱਕ ਹੋਰ ਹੱਥਕੰਡਾ ਅਪਣਾਇਆ ਕਿ ਅਸੀਂ ਬੱਚਿਆਂ ਤੋਂ ਫੀਸ ਲਵਾਂਗੇ, ਸਟੂਡੈਂਟਸ ਤੋਂ, ਹੈ ਨਾ। ਵੀ ਜਦੋਂ ਕਿਸੇ ਸਟੂਡੈਂਟ ਨੇ ਐਗਜ਼ਾਮੀਨੇਸ਼ਨ ਫੀਸ ਆਲਰੇਡੀ ਭਰ ਦਿੱਤੀ ਹੈ, ਹੈ ਨਾ, ਤੇ ਤੁਸੀਂ ਉਹਨਾਂ ਤੋਂ ਦੁਬਾਰਾ ਕਿਸ ਚੀਜ਼ ਦੀ ਫੀਸ ਲੈ ਰਹੇ ਹੋ? ਨਾ ਤਾਂ ਉਹਨੇ ਪਹਿਲਾਂ
ਯਾਨੀ ਕਿ ਜੇ ਦੁਬਾਰਾ ਜਦੋਂ ਉਹਨੇ ਬਿਮਾਰ ਹੋਣ ਤੋਂ ਬਾਅਦ ਜੇ ਦੁਬਾਰੇ ਪੇਪਰ ਦੇਣਾ ਤਾਂ ਉਹਦੀ ਫੀਸ ਵੱਖਰੀ ਆਊਗੀ ਅਲੱਗ।
ਹਾਂਜੀ, ਇਹੀ ਗੱਲ ਹੈ ਨਾ ਕਿ ਜਦੋਂ ਮੈਂ ਕਿ ਕਿਸੇ ਵੀ ਸਟੂਡੈਂਟ ਨੇ ਪਹਿਲਾਂ ਫੀਸ ਜਿਹੜੀ ਭਰੀ ਹੋਈ ਆ, ਉਹਦੇ ਵਿੱਚ ਜਾਂ ਆਪਣੇ ਪੇਪਰ ਦਿੱਤੇ ਹੀ ਨਹੀਂ, ਐਗਜ਼ਾਮ ਦਿੱਤੇ ਹੀ ਨਹੀਂ, ਹੈ ਨਾ, ਤਾਂ ਉਸ ਤੋਂ ਬਾਅਦ 'ਚ ਉਸ ਨੂੰ ਦੁਬਾਰਾ ਉਹੀ ਐਗਜ਼ਾਮ ਦੇਣ ਲਈ ਫੀਸ ਕਿਉਂ ਦੇਣੀ ਪਏਗੀ, ਹੈ ਨਾ? ਤੇ ਫਿਰ ਇਹਨਾਂ ਦਾ ਇਹ ਹੈ ਕਿ ਹਰ ਸਾਲ ਐਗਜ਼ਾਮੀਨੇਸ਼ਨ ਫੀਸ ਵਧਾਉਂਦੇ ਨੇ। ਜਿਵੇਂ ਇਸ ਵਾਰੀ ਕੀ ਕੀਤਾ, 1800 ਤੋਂ ਲੈ ਕੇ ਸਿੱਧਾ 3200 ਫੀਸ ਕਰ ਦਿੱਤੀ ਗਈ, ਡਬਲ ਕਰਤੀ ਕਰੀਬਨ ਕਰੀਬਨ, ਹੈ ਨਾ। ਤੇ ਜਦੋਂ ਇੰਨੀ ਫੀਸ ਵਧਾਈ ਹੈ ਤੇ ਇਹਨਾਂ ਦੇ ਇਹੀ ਹੈ ਵੀ ਜਿੱਥੋਂ ਸਟੂਡੈਂਟਾਂ ਨੂੰ ਲੁੱਟਿਆ ਜਾ ਸਕਦਾ ਲੁੱਟ ਲਓ। ਉਸ ਤੋਂ ਬਾਅਦ 'ਚ ਕੀ ਹੈ ਕਿ ਜਦੋਂ ਸਟੂਡੈਂਟ ਇਹਦੇ ਓਪੋਜ਼ਿਟ ਹੋ ਕੇ, ਹੈ ਨਾ, ਇਸ ਮੈਂ ਕਿ ਮੁੱਦੇ ਦੇ ਓਪੋਜ਼ਿਟ ਹੋ ਕੇ ਗੱਲ ਰੱਖਦੇ ਨੇ ਕਿ ਅਸੀਂ ਮੈਂ ਕਿ ਇਹਦੇ ਹੱਕ 'ਚ ਨਹੀਂ ਹੈ, ਉਸ ਟਾਈਮ ਦੇ ਉੱਤੇ ਇਹ ਕਹਿੰਦੇ ਆ ਨਹੀਂ ਨਹੀਂ ਜੀ, ਸਾਡਾ ਖਰਚਾ ਹੁੰਦਾ, ਇਹ ਹੁੰਦਾ, ਉਹ ਹੁੰਦਾ। ਮੈਂ ਕਿ ਫਾਲਤੂ ਦੀਆਂ ਦਲੀਲਾਂ ਨੇ, ਕੋਈ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਗਾ, ਠੀਕ ਹੈ। ਤਾਂ ਨੈਕਸਟ ਫਿਰ ਇੱਕ ਹੋਰ ਗੇਮ ਖੇਡੀ ਜਾਂਦੀ ਹੈ ਅਥਾਰਟੀ ਵੱਲੋਂ। ਉਹ ਕੀ ਹੈ ਕਿ ਜੀ ਸਟੂਡੈਂਟ ਸਿਰਫ ਤੇ ਸਿਰਫ ਗੌਰਮੈਂਟ ਹਸਪੀਟਲ ਦਾ ਮੈਡੀਕਲ ਲਗਾ ਸਕਦਾ ਹੈ, ਪ੍ਰਾਈਵੇਟ ਹਸਪੀਟਲ ਦਾ ਮੈਡੀਕਲ ਹੀ ਨਹੀਂ ਅਸੀਂ ਐਕਸੈਪਟ ਕਰਾਂਗੇ ਨਾ, ਚਾਹੇ ਜਿੱਡੇ ਮਰਜ਼ੀ ਵੱਡੇ ਹਸਪੀਟਲ ਦਾ ਹੋਏ। ਪਰ ਇੱਕ ਗੱਲ ਮੈਂ ਅਥਾਰਟੀ ਨੂੰ ਵੀ ਪੁੱਛਣਾ ਚਾਹੁੰਦਾ, ਪਹਿਲਾਂ ਅੱਜ DSW sir ਆਏ ਸੀ, ਉਹਨਾਂ ਨੂੰ ਵੀ ਪੁੱਛਿਆ ਕਿ ਕਿੰਨੇ ਬੰਦੇ ਨੇ ਇੱਥੋਂ ਦੀ, ਕਿੰਨੀ ਅਥਾਰਟੀ ਹੈ, ਪ੍ਰੋਫੈਸਰ ਨੇ ਜਿਹੜੇ ਜਾ ਕੇ ਸਰਕਾਰੀ ਦੇ ਵਿੱਚ ਇਲਾਜ ਕਰਾਉਂਦੇ ਨੇ ਆਪਣਾ? ਖੁਦ ਤਾਂ ਮੈਕਸ ਫੋਰਟਿਸ 'ਚ ਜਾ ਕੇ ਇਲਾਜ ਕਰਾਉਂਦੇ ਨੇ, ਤੇ ਜਦੋਂ ਸਟੂਡੈਂਟਸ ਦੇ ਇਲਾਜ ਦੀ ਗੱਲ ਆਉਂਦੀ ਹੈ ਉਦੋਂ ਕਹਿੰਦੇ ਨੇ ਕਿ ਸਾਨੂੰ ਮੈਡੀਕਲ ਸਰਕਾਰੀ ਚਾਹੀਦਾ ਹੈ, ਹੈ ਨਾ। ਮਤਲਬ ਕਿ ਇਹ ਤਾਂ ਫਿਰ ਇਹੀ ਹੈ ਨਾ ਕਿ ਸਾਡੀ ਸਿਹਤ ਨਾਲ ਖਿਲਵਾੜ ਹੈ, ਹੈ ਨਾ, ਕਿ ਸਾਨੂੰ ਜਦੋਂ ਯਕੀਨ ਹੀ ਨਹੀਂ ਸਰਕਾਰੀ ਸਿਸਟਮ ਦੇ ਉੱਤੇ ਕਿ ਉਹ ਸਾਡਾ ਸਹੀ ਇਲਾਜ ਕਰ ਦੇਣਗੇ, ਅਸੀਂ ਇੱਕ ਮੈਡੀਕਲ ਪਿੱਛੇ ਆਪਣੀ ਕਿ ਸਿਹਤ ਨਾਲ ਖਿਲਵਾੜ ਕਰੀਏ, ਹੈ ਨਾ, ਜਾਨ ਨਾਲ ਖਿਲਵਾੜ ਕਰੀਏ। ਇਹਨਾਂ ਦਾ ਤਾਂ ਫਿਰ ਕਹਿਣ ਦਾ ਮਤਲਬ ਇਹੀ ਹੈ ਨਾ। ਤੇ ਇਹਦੇ ਓਪੋਜ਼ਿਟ ਇਸੇ ਕਰਕੇ ਅਸੀਂ ਇਹ ਧਰਨਾ ਲਾਇਆ, ਪਰ ਅਥਾਰਟੀ 4 ਦਿਨ ਹੋ ਗਏ ਨੇ ਧਰਨਾ ਲਾਏ ਨੂੰ, ਅਥਾਰਟੀ ਦਾ ਕੋਈ ਰਿਸਪੌਂਸ ਨਹੀਂ ਗਾ। ਆ ਕੇ ਨਵੀਆਂ ਹੀ ਦਲੀਲਾਂ ਦੇ ਰਹੇ ਨੇ। ਨਵੀਆਂ ਦਲੀਲਾਂ ਵਿੱਚ ਵੀ ਕੀ ਹੈ ਵੀ ਅਰਸ਼ ਇਹ ਨਹੀਂ ਹੋ ਸਕਦਾ, ਬੱਚੇ ਬਹੁਤ ਜ਼ਿਆਦਾ ਹੋ ਜਾਂਦੇ ਆ, ਐਗਜ਼ਾਮ ਦਾ ਸਾਡੇ ਕੋਲ ਸਾਨੂੰ ਔਖਾ ਹੋ ਜਾਂਦਾ ਨਾ। ਤੇ ਜਦੋਂ ਯੂਨੀਵਰਸਿਟੀ ਦਾ ਇੱਕ ਕਲੀਅਰ ਸਟਰਕਚਰ ਹੈ, ਤੁਸੀਂ ਫਿਰ ਇਹ ਕਹਿ ਦਿੱਤਾ ਵੀ ਫੇਕ ਮੈਡੀਕਲ ਆ ਜਾਂਦੇ ਨੇ ਨਾ। ਵੀ ਤੁਸੀਂ ਜੋ ਫੇਕ ਮੈਡੀਕਲ ਦੀ ਗੱਲ ਕਰ ਰਹੇ ਹੋ, ਤੁਹਾਡੇ ਕੋਲ ਇੱਕ ਮੈਡੀਕਲ ਆਫੀਸਰ ਬੈਠਾ ਹੈ, ਤੁਸੀਂ ਸਾਰੇ ਮੈਡੀਕਲ ਵੈਰੀਫਾਈ ਕਰ ਰਹੇ ਹੋ।
ਉਹਦੇ 'ਚ ਤਾਂ ਫਿਰ ਇਹ ਹੈ ਵੀ ਇਹਦੇ 'ਚ ਵੈਸੇ ਕੋਈ ਨਿਕਲੇ ਵੀ ਨੇ ਵੀ ਜਿਹੜੇ ਹੋ ਸਕਦਾ ਵੀ ਉਹਦੇ 'ਚ ਕੁਝ ਹੋਣ ਵੀ ਇਸ ਤਰ੍ਹਾਂ ਦੇ, ਕਿਉਂਕਿ ਆਮ ਤੌਰ ਤੇ ਅਸੀਂ ਦੇਖਿਆ ਵੀ ਕਈ ਵਾਰ ਹੋ ਕਰਦੇ ਵੀ ਨੇ ਕਈ ਲੋਕ ਇਹੋ ਜਿਹੇ ਵੀ ਹੋ ਸਕਦਾ ਫੇਕ ਮੈਡੀਕਲ ਹੀ ਲਾਈ ਜਾਂਦੇ ਹੋਣ।
ਨਹੀਂ, ਪਰ ਗੱਲ ਤਾਂ ਉਹੀ ਹੈ ਨਾ ਕਿ ਜਾਂ ਤਾਂ ਸਾਨੂੰ ਸਟੂਡੈਂਟਸ ਨੂੰ ਸ਼ੋਅ ਕਰਨ ਕਿ ਆਹ ਫੇਕ ਮੈਡੀਕਲ ਮਿਲੇ ਨੇ ਇੰਨੇ ਸਟੂਡੈਂਟਾਂ ਦੇ, ਹਨਾ। ਕੋਈ ਗੱਲ ਨਹੀਂ, ਬਸ ਆ ਕੇ ਕਹਿ ਦੇਣਗੇ 100 ਬੱਚੇ ਦਾ ਮੈਡੀਕਲ ਫੇਕ ਹੈ, 150 ਬੱਚੇ ਦਾ ਮੈਡੀਕਲ ਫੇਕ ਹੈ। ਸਾਨੂੰ ਅੱਜ ਤੱਕ ਕੋਈ ਸਟੂਡੈਂਟ ਫੇਕ ਮੈਡੀਕਲ ਵਾਲਾ ਨਹੀਂ ਮਿਲਿਆ, ਹਨਾ। ਕਿਉਂਕਿ ਜਦੋਂ ਕੋਈ ਫੇਕ ਮੈਡੀਕਲ ਆਏਗਾ, ਇਹਦਾ ਮਤਲਬ ਕਿ ਡਾਕਟਰ ਤੇ ਵੀ ਐਕਸ਼ਨ ਆਏਗਾ, ਜਿਹੜਾ ਡਾਕਟਰ ਫੇਕ ਮੈਡੀਕਲ ਬਣਾਏਗਾ, ਠੀਕ ਹੈ ਨਾ। PU ਕਿਸੇ ਦਾ ਇਹ ਦੱਸਦੀ ਕਿ ਕਿਸੇ ਡਾਕਟਰ ਤੇ ਉਹਨਾਂ ਨੇ ਕੋਈ ਕੀ ਐਕਸ਼ਨ ਲਿਆ ਵੀ ਕਿਸੇ ਨੇ ਕੋਈ ਫੇਕ ਮੈਡੀਕਲ ਲਗਾਇਆ ਹੋਇਆ ਸੀ। ਤਾਂ ਇਹਨਾਂ ਦਾ ਮਤਲਬ ਕਿ ਕਦੇ ਕਦੇ ਤਾਂ ਐਂ ਲੱਗਦਾ ਕਿ ਇਹ ਸਾਨੂੰ ਪੜ੍ਹਾਈ ਦੀ ਥਾਂ ਤੇ ਭਿੱਖ ਮੰਗਾ ਬਣਾਉਣਾ ਚਾਹੁੰਦੇ ਨੇ, ਹਨਾ। ਇਹ ਚਾਹੁੰਦੇ ਹੀ ਨਹੀਂ ਕਿ ਇੱਥੇ ਆਮ ਘਰਾਂ ਦਾ ਸਟੂਡੈਂਟ ਪੜ੍ਹ ਸਕੇ। ਹਰ ਰੋਜ਼ ਇਹਨਾਂ ਵੱਲੋਂ ਫੀਸਾਂ ਵਧਾਈਆਂ ਜਾ ਰਹੀਆਂ ਨੇ।
ਹਰ ਰੋਜ਼ ਨਵੇਂ ਨਵੇਂ ਹਥਕੰਡੇ ਅਪਣਾਏ ਜਾ ਰਹੇ ਨੇ ਕਿ ਸਟੂਡੈਂਟਾਂ ਨੂੰ ਕਿਵੇਂ ਪੜ੍ਹਾਈ ਤੋਂ ਮੈਂ ਕਿ ਡਿਸਟਰੈਕਟ ਕਰਕੇ, ਹੈ ਨਾ, ਤੇ ਕਿਸੇ ਹੋਰ ਰਸਤੇ ਤੇ ਘੱਲਿਆ ਜਾਏ, ਹੈ ਨਾ।
ਇਹਦੇ ਨਾਲ ਇਫੈਕਟ ਕਿੰਨਾ ਕੁ ਪੈਂਦਾ ਜੇ ਕਹੀਏ ਕਿ ਇਹ ਡਿਸੀਜਨ ਕਰਕੇ ਬਾਕੀ ਸਟੂਡੈਂਟਸ ਨੂੰ ਵੀ ਦੇਖੀਏ, ਕਿਉਂਕਿ ਯੂਨੀਵਰਸਿਟੀ ਬਹੁਤ ਵੱਡੀ ਹੈ ਕਿ ਬਹੁਤ ਸਟੂਡੈਂਟ ਉਰੇ ਪੜ੍ਹਦਾ ਹੈ, ਤਾਂ ਇਹਦੇ ਨਾਲ ਬਾਕੀ ਨਹੀਂ ਕੋਈ ਮੈਨੇਜਮੈਂਟ ਨਾਲ ਗੱਲ ਕਰੀ ਵੀ ਜਦ ਐਡਾ ਵੱਡਾ ਤੁਸੀਂ ਲੈ ਰਹੇ ਹੋ ਡਿਸੀਜਨ, ਪਹਿਲਾਂ ਕੋਈ ਗੱਲਬਾਤ ਕਰੀ ਹੋਵੇ ਕਿਸੇ ਨਾਲ, DSW ਦੇ ਥਰੂ ਕਿਸੇ ਨਾਲ ਸਲਾਹ ਕਰੀ ਹੋਵੇ?
ਮੈਨੇਜਮੈਂਟ ਦਾ ਹੀ ਸਮਝ ਹੀ ਨਹੀਂ ਆ ਰਿਹਾ ਵੀ ਇਹੋ ਜਿਹੇ ਰੂਲ ਲੈ ਕੇ ਆ ਰਹੇ ਨੇ ਜਿਨ੍ਹਾਂ ਦਾ ਕੋਈ ਤੁੱਕ ਨਹੀਂ ਬਣਦਾ। ਵੀ ਜਦੋਂ ਫਾਈਨਲ ਈਅਰ ਵਾਲਾ ਬੱਚਾ ਬਿਮਾਰ ਹੋ ਸਕਦਾ ਹੈ ਤਾਂ ਫਸਟ, ਸੈਕਿੰਡ, ਥਰਡ ਵਾਲੇ ਵੀ ਹੋ ਸਕਦੇ ਆ ਬਿਮਾਰ। ਜੇ ਹੋਏ, ਉਹਨਾਂ ਨੇ ਮੈਡੀਕਲ ਲਾਇਆ, ਜੋ ਪ੍ਰੂਵ ਕਰ ਰਹੇ ਹੋ, ਅਸੀਂ ਤਾਂ ਉਹਨਾਂ ਪਿੱਛੇ ਮੰਗ ਕੀਤੀ ਹੈ ਵੀ ਉਹਨਾਂ ਦੇ ਪੇਪਰ ਲਏ ਜਾਣ, ਤਾਂ ਉਹਨਾਂ ਤੋਂ ਦੁਬਾਰਾ ਫੀਸ ਮੰਗੀ ਜਾ ਰਹੀ ਹੈ। ਜੋ ਬੱਚੇ ਪਹਿਲਾਂ ਫੀਸ ਭਰ ਚੁੱਕੇ ਨੇ, ਫੀਸ ਪੇਪਰਾਂ ਲਈ ਉਹਨਾਂ ਨੇ ਭਰੀ ਹੈ, ਤਾਂ ਉਹ ਤਾਂ ਹੋਈ ਨਹੀਂ, ਕੰਡਕਟ ਹੀ ਨਹੀਂ ਹੋਏ ਉਹਨਾਂ ਦੇ, ਤਾਂ ਦੁਬਾਰਾ ਫੀਸ ਵੀ ਕਿਸ ਗੱਲ ਦੀ ਮੰਗੀ ਜਾ ਰਹੀ ਹੈ?
ਫਸਟ ਜੇ ਕਹੀਏ ਜਿਹੜੇ ਫਾਈਨਲ ਈਅਰ ਦੇ ਨੇ ਵੀ ਇਕੱਲੇ ਮੈਡੀਕਲ ਵੀ ਉਹਨਾਂ ਦੇ ਲਵਾਂਗੇ ਅਸੀਂ, ਦੂਜੇ ਜਿਹੜੇ ਫਸਟ ਸੈਕਿੰਡ ਵਾਲੇ ਨੇ ਜਾਂ ਨਹੀਂ ਹੈਗੇ ਥਰਡ ਵਾਲੇ?
ਨਹੀਂ, ਉਹਨਾਂ ਦੇ ਮੈਡੀਕਲ ਲੈ ਵੀ ਲੈਣਗੇ ਤਾਂ ਪ੍ਰੂਵ ਹੀ ਨਹੀਂ ਕਰ ਰਹੇ। ਜਦੋਂ ਮੈਡੀਕਲ ਲੈ ਲਏ, ਉਹਨਾਂ ਦੇ ਪ੍ਰੂਵ ਹੀ ਨਹੀਂ ਕਰ ਰਹੇ ਕਿ ਤੁਹਾਡੇ ਪੇਪਰ ਲਏ ਹੀ ਨਹੀਂ ਜਾਣਗੇ। ਤਾਂ ਗੱਲ ਤਾਂ ਇੱਥੇ ਹੈ ਕਿ ਫਾਈਨਲ ਈਅਰ ਦੇ ਬੱਚੇ ਹੈ ਜੋ ਬਿਮਾਰ ਹੈ ਤਾਂ ਦੂਜੇ ਬਿਮਾਰ ਹੈ, ਤਾਂ ਜਿਨ੍ਹਾਂ ਦੇ ਪ੍ਰੂਵ ਹੋਏ ਉਹਨਾਂ ਦੀ ਮੰਗ ਕਰਕੇ।
ਵੈਸੇ ਆਉਂਦਾ ਕਿੰਨਾ ਕੁ ਹੈ ਇਹ 'ਚ, ਜੇ ਕੋਈ ਤੁਹਾਨੂੰ ਦੇਖਿਆ ਹੋਵੇ, ਜੇ ਫਿਗਰ ਆਪਾਂ ਦੇਖੀਏ ਲਗਭਗ ਕਿੰਨਾ ਕੁ ਸਟੂਡੈਂਟ ਹੁੰਦਾ ਹਰ ਵਾਰੀ ਜਿਹੜਾ ਮੈਡੀਕਲ ਤੋਂ ਬਾਅਦ ਆਪਦੇ ਦਿੰਦਾ ਪੇਪਰ ਦੁਬਾਰੇ, ਯਾਨੀ ਕਿ ਬਾਕੀਆਂ ਪੇਪਰਾਂ ਨਾਲੋਂ ਅਲੱਗ ਦਿੰਦਾ, ਐਗਜ਼ਾਮ ਦਿੰਦਾ?
ਦੇਖੋ, ਮਤਲਬ ਕਿ ਇਹਦੇ ਵਿੱਚ ਇਕੱਲਾ ਪੰਜਾਬ ਯੂਨੀਵਰਸਿਟੀ ਦਾ ਮੈਟਰ ਨਹੀਂ ਹੈਗਾ, ਇਹਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਅੰਡਰ ਆਉਂਦੇ ਕਾਲਜਾਂ ਦਾ ਵੀ ਮੈਟਰ ਨਾਲ ਹੀ ਹੈ, ਕਿਉਂਕਿ ਹਾਂ, ਸਾਰੀ ਜਗ੍ਹਾ ਤੇ ਲਾਗੂ ਹੋਏਗਾ।
ਉੱਥੇ ਵੀ ਸਾਰੇ ਕਿਤੇ ਲਾਗੂ ਹੋ ਜੂ ਇਹ ਗੱਲ।
ਜਦੋਂ ਵੀ ਮੈਂ ਕਿ ਆਲ ਓਵਰ PU ਦੇ ਅੰਡਰ ਜਿੰਨਾ ਕਾਲਜ ਆਉਂਦਾ, ਕਿਸੇ ਵੀ ਕਾਲਜ ਦੇ ਵਿੱਚ ਕਿਸੇ ਸਟੂਡੈਂਟ ਦਾ ਪੇਪਰ ਰਹਿ ਜਾਂਦਾ ਹੈ, ਹੈ ਨਾ, ਕਿਸੇ ਮੈਂ ਕਿ ਜਾਂ ਤਾਂ ਉਹਨਾਂ ਦਾ ਪੇਪਰ ਜਿਵੇਂ ਕਲੈਸ਼ ਹੋ ਜਾਂਦਾ ਸਪੋਰਟਸ ਦਾ, ਕੋਈ ਮੈਂ ਕਿ ਕੋਈ ਇਵੈਂਟ 'ਤੇ ਗਿਆ ਹੁੰਦਾ ਹੈ ਨਾ, ਜਾਂ ਫਿਰ ਮੈਡੀਕਲ ਇਸ਼ੂ ਹੈ, ਉਹਨਾਂ ਸਾਰਿਆਂ ਦੇ ਪੇਪਰ ਇੱਥੇ ਪੰਜਾਬ ਯੂਨੀਵਰਸਿਟੀ 'ਚ ਹੁੰਦੇ ਨੇ, ਹੈ ਨਾ। ਤਾਂ ਮਤਲਬ ਕਿ ਇਹ ਸਮਝ ਲਈਏ ਕਿ ਹਰ ਰੋਜ਼ ਦਾ ਮੈਂ ਕਿ ਇੱਕ ਪੇਪਰ 20-25 ਬੱਚੇ ਦਿੰਦੇ ਨੇ, ਤੇ ਆਲ ਓਵਰ ਪੂਰੇ ਪੰਜਾਬ ਦੇ ਵਿੱਚੋਂ ਕਿ 20-25 ਬੱਚੇ ਪੇਪਰ ਵਾਲੇ ਦਿਨ ਫੇਲ ਨਹੀਂ, ਉਹ ਮੈਂ ਕਿ ਬਿਮਾਰ ਨਹੀਂ ਹੋ ਸਕਦੇਗੇ, ਹੈ ਨਾ।
ਇਹ ਤਾਂ
ਤਾਂ ਕੋਈ ਜ਼ਿਆਦਾ ਵੱਡਾ ਫਿਗਰ ਨਹੀਂ ਗਾ।
ਇਹ ਤਾਂ ਯਾਨੀ ਕਿ ਬਾਕੀ ਵੀ ਪੰਜਾਬ ਦੇ ਵੀ ਜਿੰਨੇ ਐਫੀਲੀਏਟਡ ਕਾਲਜ ਨੇ ਯੂਨੀਵਰਸਿਟੀ ਤੋਂ, ਸਾਰਿਆਂ ਦੀ ਇਫੈਕਟ ਜਾਣਾ ਹੈਗਾ ਇਹ।
ਬਿਲਕੁਲ ਜੀ, ਸਾਰਿਆਂ ਤੇ ਇਫੈਕਟ ਜਾਏਗਾ ਨਾ। ਜੋ PU ਕੋਈ ਰੂਲ ਬਣਾਉਂਦੀ ਹੈ ਤਾਂ ਉਹਨਾਂ ਤੇ ਵੀ ਉਹੀ ਰੂਲ ਲਾਗੂ ਹੋਏਗਾ।
ਫਿਰ ਤੁਸੀਂ ਹੁਣ ਕਿੰਨੇ ਕੁ ਦਿਨ ਬੈਠੇ ਹੋ? 3-4 ਦਿਨ ਤੁਹਾਨੂੰ ਹੋ ਗਏ ਨੇ, ਤੁਸੀਂ ਕਹਿੰਦੇ ਹੋ ਗੱਲਬਾਤ ਕੋਈ ਹੋ ਨਹੀਂ ਰਹੀ।
4 ਦਿਨ ਹੋ ਗਏ ਨੇ ਸਾਡੇ ਕੋਲੇ, ਦੋ ਵਾਰੀ DSW sir ਆਏ ਆ, ਠੀਕ ਹੈ। ਉਹਨਾਂ ਦਾ ਇੱਕੋ ਹੀ ਕਹਿਣਾ, ਇੱਕੋ ਹੀ ਗੱਲ ਤੇ ਅੜੇ ਹੋਏ ਆ, ਨਹੀਂ ਬੱਚੇ ਪੁਰਾਣੇ ਰੂਲਸ ਦੇ ਵਿੱਚ ਕੋਈ ਸਾਨੂੰ ਖਾਮੀਆਂ ਲੱਗੀਆਂ ਸੀ, ਅਸੀਂ ਬਦਲ ਦਿੱਤਾ। ਤਾਂ ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਕਿ ਅਸੀਂ ਸਟੂਡੈਂਟ ਆ, ਸਾਡੇ ਲਈ ਉਹ ਰੂਲ ਬਣਿਆ ਸੀ, ਸਾਨੂੰ ਕੋਈ ਖਾਮੀ ਨਹੀਂ ਲੱਗੇਗੀ, ਤੁਹਾਨੂੰ ਖਾਮੀਆਂ ਕਿਉਂ ਲੱਗ ਰਹੀਆਂ ਨੇ, ਹੈ ਨਾ। ਖਾਮੀਆਂ ਉਹਨਾਂ ਨੂੰ ਇਸੇ ਕਰਕੇ ਲੱਗ ਰਹੀਆਂ ਸੀਗੀਆਂ ਕਿ ਉਹਨਾਂ ਨੂੰ ਪੈਸਾ ਨਹੀਂ ਬਣ ਰਿਹਾ ਸੀ ਉੱਥੋਂ।
ਚਲੋ ਖੈਰ, ਦੇਖਿਆ ਜਾਵੇ, ਕਿਉਂਕਿ ਮਸਲਾ ਤਾਂ ਖੈਰ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ ਕਿ ਇਕੱਲੇ ਯੂਨੀਵਰਸਿਟੀ ਦੇ ਨਾਲ ਨਹੀਂ, ਯੂਨੀਵਰਸਿਟੀ ਦੇ ਨਾਲ ਜਿੰਨੇ ਵੀ ਐਫੀਲੀਏਟਡ ਕਾਲਜ ਨੇਗੇ ਉਹਦੇ ਤੇ ਪੂਰਾ ਅਸਰ ਪਊਗਾ। ਤੇ ਨਾਲ ਗੱਲ ਇਹ ਹੈ ਵੀ ਜਿਹੜਾ ਕਿਉਂਕਿ ਇਹ ਕੋਈ ਕ੍ਰਾਈਟੇਰੀਆ ਖੈਰ ਬਣਦਾ ਨਹੀਂ ਲੱਗਦਾ ਹੈਗਾ ਵੀ ਫਾਈਨਲ ਈਅਰ ਦਾ ਜਿਹੜਾ ਬੱਚਾ ਜੇ ਕੋਈ ਬਿਮਾਰ ਹੁੰਦਾ ਤਾਂ ਉਹਦੇ ਤੋਂ ਪੇਪਰ ਦੁਬਾਰੇ ਲੈ ਲਾਂਗੇ, ਪਰ ਦੂਜੇ ਦੇ ਨਹੀਂ ਹੋ ਪਾਣਗੇ, ਕਿਉਂਕਿ ਆਪਣੇ ਆਪ ਦੇ ਵਿੱਚ ਮੈਡੀਕਲ ਦੇ ਨਾਲ ਜੁੜੀ ਜਦੋਂ ਗੱਲ ਆਉਂਦੀ ਹੈ ਤਾਂ ਇਹ ਵੀ ਗੱਲ ਠੀਕ ਹੈ ਕਿ ਉਹਨਾਂ ਨੂੰ ਵੈਰੀਫਾਈ ਕਰਨ ਦਾ ਸਿਸਟਮ ਬਣਾਇਆ ਜਾ ਸਕਦਾ ਕਿ ਉਹ ਮੈਡੀਕਲ ਸਹੀ ਨੇ ਜਾਂ ਨਹੀਂ ਸਹੀ ਹੈਗੇ। ਪਰ ਜੇ ਕਹੀਏ ਕਿ ਮੈਡੀਕਲ ਨੂੰ ਅਸੀਂ ਆਪਣੇ ਤੌਰ ਤੇ ਫੇਕ ਕਹਿ ਕੇ ਐਗਜ਼ਾਮਾਂ ਨੂੰ ਇਹ ਗੱਲ ਕਹਿ ਦਈਏ ਵੀ ਉਦੋਂ ਦੁਬਾਰੇ ਨਹੀਂ ਹੋਣਗੇ ਤੇ ਉਹਨਾਂ ਦੀ ਫੀਸਾਂ ਦੁਬਾਰੀਆਂ ਦਿੱਤੀਆਂ ਜਾਣ, ਤਾਂ ਸਟੂਡੈਂਟ ਇਹ ਗੱਲ ਕਹਿੰਦੇ ਨੇ ਵੀ ਓਨਾ ਚਿਰ ਅਸੀਂ ਨਹੀਂ ਹੜਤਾਲ ਤੇ ਬੈਠੇ ਜਿੰਨਾ ਚਿਰ ਇਹ ਮਸਲੇ ਦਾ ਹੱਲ ਨਹੀਂ ਹੁੰਦਾ। ਤੇ ਐਡਮਿਨ ਬਲਾਕ ਦੇ ਤੁਸੀਂ ਦੇਖ ਹੀ ਲਏ ਵੀ ਗੇਟ ਨੇ ਜਿਹੜੇ ਉਹ ਬੰਦ ਨੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.